ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਰਸੀਮ ਦੀ ਫਸਲ ਦੇ ਬਾਰੇ ਗੱਲ ਕਰਾਂਗੇ। ਬਰਸੀਮ ਸਰਦੀਆਂ ਦੇ ਵਿੱਚ ਆਪਣੇ ਕੋਲੇ ਹਰੇ ਚਾਰੇ ਦੀ ਮੇਨ ਜਿਹੜੀ ਫਸਲ ਆ, ਪਰ ਇਹਦਾ ਜਿਹੜਾ ਵਾਧਾ ਸਰਦੀਆਂ ਦੇ ਵਿੱਚ ਜਦੋਂ ਜ਼ਿਆਦਾ ਠੰਡ ਪੈਂਦੀ ਆ, ਕੋਰਾ ਪੈਂਦਾ, ਤਾਂ ਵਾਧਾ ਰੁਕ ਜਾਂਦਾ। ਦੂਜੀ ਵਾਢੀ ਆ ਜਿਹੜੀ ਖਾਸ ਕਰ ਉਹ ਆਪਣੇ ਕੋਲੇ ਜਲਦੀ ਤਿਆਰ ਨਹੀਂ ਹੁੰਦੀ ਅਤੇ ਹਰੇ ਚਾਰੇ ਦੀ ਜਿਹੜੀ ਘਾਟ ਆ ਜਾਂਦੀ ਆ। ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਕੀ ਜਿਹੜਾ ਤਰੀਕਾ ਵਰਤ ਸਕਦੇ ਹਾਂ ਕਿ ਵਾਧਾ ਜਿਹੜਾ ਇਹਦਾ ਜਲਦੀ ਹੋ ਜਾਵੇ, ਆਪਾਂ ਨੂੰ ਦੂਜੀ ਵਾਢੀ ਜਿਹੜੀ ਦੂਜੀ ਕਟਾਈ ਆ ਉਹ ਜਲਦੀ ਤਿਆਰ ਹੋ ਜਾਵੇ। ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਦੋ ਨੁਕਤੇ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਖੇਤੀ ਸੰਬੰਧੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਜਿਹੜੀ ਦੂਜੀ ਕਟਾਈ ਹੈ ਉਹਦੇ ਵਿੱਚ ਪ੍ਰੋਬਲਮ ਆਉਂਦੀ ਆ। ਪਹਿਲੀ ਵਾਢੀ ਦੇ ਵਿੱਚ ਤਾਂ ਆਪਣੇ ਕੋਲੇ ਸਰ੍ਹੋਂ ਵਗੈਰਾ ਜਾਂ ਉਹਦੇ ਵਿੱਚ ਜਮੀ, ਤਾਰਾ ਮੀਰਾ, ਹੋਰ ਇਸ ਤਰ੍ਹਾਂ ਦੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਆਪਾਂ ਨਾਲ ਰਲਾ ਲੈਂਦੇ ਹਾਂ ਅਤੇ ਪਹਿਲੀ ਵਾਢੀ ਆਪਣੇ ਕੋਲੇ ਵਧੀਆ ਤਿਆਰ ਹੋ ਜਾਂਦੀ ਆ। ਪਰ ਦੂਜੀ ਕਟਾਈ ਆ ਜਿਹੜੀ, ਉਹ ਆਪਣੀ ਇਕੱਲੇ ਬਰਸੀਮ ਦੀ ਹੋਣੀ ਹੁੰਦੀ ਆ, ਉਹ ਜਲਦੀ ਤਿਆਰ ਨਹੀਂ ਹੁੰਦੀ, ਕਿਉਂਕਿ ਠੰਡ ਦੇ ਮੌਸਮ ਦੇ ਵਿੱਚ ਬਰਸੀਮ ਰੁਕ ਜਾਂਦਾ ਆਪਣਾ, ਉੱਪਰੋਂ ਕੋਰਾ ਪੈ ਜਾਵੇ ਉਹਨਾਂ ਦਿਨਾਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਜਿਹੜਾ ਲਾਲ ਜਿਹੇ ਰੰਗ ਦਾ ਹੋ ਕੇ ਖੜ੍ਹ ਜਾਂਦਾ। ਅਤੇ ਉਹਦੇ ਵਾਸਤੇ ਆਪਣੇ ਕੋਲੇ ਕੀ ਆ ਵੀ ਆਪਾਂ ਕੀ ਕਰ ਸਕਦੇ ਹਾਂ, ਸਲਫਰ ਜਿਹੜਾ 80% ਵਾਲਾ ਆਉਂਦਾ, ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। 300 ਗ੍ਰਾਮ ਜਿਹੜਾ ਇੱਕ ਕਿੱਲੇ ਦੇ ਵਾਸਤੇ ਆਪਾਂ ਵਰਤਣਾ, 100 ਤੋਂ 150 ਲੀਟਰ ਪਾਣੀ ਲੈ ਕੇ ਉਹਦੀ ਆਪਾਂ ਸਪਰੇਅ ਜੇ ਕਰ ਦਿੰਦੇ ਹਾਂ ਤਾਂ ਇਹਦੇ ਨਾਲ ਜਿਹੜਾ ਸਰਦੀ ਨੂੰ ਕੁਝ ਨਾ ਕੁਝ ਰੋਕਿਆ ਜਾ ਸਕਦਾ। ਅਤੇ ਦੂਜਾ ਆਪਾਂ ਪਾਣੀ ਲਗਾਓ ਬਰਸੀਮ ਨੂੰ। ਇੱਕ ਆਪਣੇ ਕੋਲੇ ਹੋਰ ਜੀ 13-0-45 ਜਿਹੜਾ NPK ਆ, ਉਹਦੀ ਸਪਰੇਅ ਦੇ ਨਾਲ ਵੀ ਆਪਾਂ ਨੂੰ ਕੁਝ ਨਾ ਕੁਝ ਜਿਹੜਾ ਫਾਇਦਾ ਹੋ ਸਕਦਾ, ਕਿਉਂਕਿ ਜ਼ਮੀਨ ਜਿੰਨੀ ਜ਼ਿਆਦਾ ਠੰਡ ਹੁੰਦੀ ਆ ਜ਼ਮੀਨ ਦੇ ਵਿੱਚ ਬੂਟਾ ਫਿਰ ਪੋਟਾਸ਼ ਤੱਤ ਦੀ ਘਾਟ ਆ ਜਾਂਦੀ ਆ ਜਾਂ ਨਾਈਟ੍ਰੋਜਨ ਵਾਲੀ ਘਾਟ ਆ ਜਾਂਦੀ ਆ, ਉਹਦੇ ਨਾਲ ਇਹਦਾ ਕੁਝ ਨਾ ਕੁਝ ਜ਼ਰੂਰ ਅਸਰ ਪੈਂਦਾ ਅਤੇ ਇਸ ਕਰਕੇ ਉਹਦਾ ਵਾਧਾ ਰੁਕ ਜਾਂਦਾ। ਕਈ ਵਾਰੀ ਆਪਣੇ ਖੇਤਾਂ ਦੇ ਵਿੱਚ ਮੈਗਨੀਜ਼ ਤੱਤ ਦੀ ਘਾਟ ਹੁੰਦੀ ਆ, ਆਮ ਕਰ ਰੇਤਲੀਆਂ ਜ਼ਮੀਨਾਂ 'ਚ ਆ ਜਾਂਦੀ ਆ, ਜਾਂ ਫਿਰ ਜਿਹੜੀਆਂ ਜ਼ਿਆਦਾ ਭਾਰੀਆਂ ਡਾਕਰ ਜ਼ਮੀਨਾਂ ਜਿੱਥੇ ਪਾਣੀ ਖੜ੍ਹ ਜਾਂਦਾ, ਉੱਥੇ ਵੀ ਮੈਗਨੀਜ਼ ਸਲਫੇਟ ਦੀ ਘਾਟ ਆ ਜਾਂਦੀ ਆ। ਜਿਨ੍ਹਾਂ ਜ਼ਮੀਨਾਂ ਦੇ ਵਿੱਚ ਪੱਤੇ ਪੀਲੇ ਜਿਹੇ ਰੰਗ ਦੇ ਹੋ ਜਾਣ ਅਤੇ ਵਾਧਾ ਉਹਦਾ ਰੁਕ ਜਾਵੇ, ਉੱਥੇ ਆਪਾਂ ਮੈਗਨੀਜ਼ ਸਲਫੇਟ ਦੀ ਸਪਰੇਅ ਕਰ ਸਕਦੇ ਹਾਂ। 1 ਲੀਟਰ ਇੱਕ ਕਿੱਲੇ ਦੇ ਵਾਸਤੇ, 1 ਕਿੱਲੋ ਇੱਕ ਕਿੱਲੇ ਦੇ ਵਾਸਤੇ ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ। ਉਹਦੇ ਨਾਲ ਵੀ ਜਿਹੜਾ ਇਹਦਾ ਵਾਧਾ ਉਹ ਸ਼ੁਰੂ ਹੋ ਸਕਦਾ, ਕਿਉਂਕਿ ਮੈਗਨੀਜ਼ ਸਲਫੇਟ ਦੀ ਘਾਟ ਦੇ ਵਿੱਚ ਬੂਟਾ ਤੁਰਦਾ ਨਹੀਂ, ਵਾਧਾ ਉਹਦਾ ਰੁਕ ਜਾਂਦਾ ਅਤੇ ਇਹ ਇੱਕ ਵੱਡਾ ਕਾਰਨ ਬਣ ਜਾਂਦਾ। ਕਈ ਵਾਰੀ ਜ਼ਮੀਨਾਂ ਦੇ ਵਿੱਚ ਫਾਸਫੋਰਸ ਤੱਤ ਦੀ ਘਾਟ ਆ ਜਾਂਦੀ ਆ, ਸਰਦੀਆਂ ਦੇ ਵਿੱਚ ਜ਼ਿਆਦਾ ਆਉਂਦੀ ਆ, ਉਹਦੇ ਨਾਲ ਜਾਮਨੀ ਜਿਹੇ ਰੰਗ ਦੇ ਪੱਤੇ ਹੋ ਜਾਂਦੇ ਨੇ। ਜੇ ਇਸ ਤਰ੍ਹਾਂ ਦਾ ਆਪਾਂ ਨੂੰ ਦਿਖਾਈ ਦਿੰਦਾ ਵੀ ਪੱਤੇ ਆਪਣੇ ਜਾਮਨੀ ਰੰਗ ਦੇ ਜ਼ਿਆਦਾ ਦਿਖਾਈ ਦਿੰਦੇ ਨੇ ਅਤੇ ਪੱਤੇ ਉੱਥੇ ਹੀ ਬੂਟਾ ਖੜ੍ਹ ਗਿਆ, ਤਾਂ ਫਿਰ ਆਪਾਂ ਨੂੰ 0-52-34 ਜਿਹੜਾ ਆਪਣੇ ਕੋਲ NPK ਉਹਦੀ ਸਪਰੇਅ ਕਰ ਸਕਦੇ ਹਾਂ। ਇਹ ਆਪਾਂ ਬੂਟੇ ਦੇ ਲੱਛਣ ਦੇਖ ਕੇ ਤੈਅ ਕਰਨਾ। ਜੇ ਤਾਂ ਪੀਲੇ ਜਿਹੇ ਰੰਗ ਦੇ ਪੱਤੇ ਦਿਖਾਈ ਦਿੰਦੇ ਆ, ਫਿਰ ਤਾਂ ਮੈਗਨੀਜ਼ ਸਲਫੇਟ ਦੀ ਘਾਟ ਹੈ, ਮੈਗਨੀਜ਼ ਸਲਫੇਟ ਦੀ ਸਪਰੇਅ ਕਰੋ 1 ਕਿੱਲੋ, 30% ਵਾਲਾ, 30.5% ਵਾਲਾ ਆਉਂਦਾ, ਉਹਦੀ 1 ਕਿੱਲੋ ਦੀ ਸਪਰੇਅ ਆਪਾਂ ਕਰ ਸਕਦੇ ਹਾਂ, ਉਹਦੇ ਨਾਲ ਜਿਹੜਾ ਵਾਧਾ ਸ਼ੁਰੂ ਹੋ ਜਾਊਗਾ। ਜੇ ਆਪਣੇ ਕੋਲੇ ਫਾਸਫੋਰਸ ਤੱਤ ਦੀ ਪੱਤੇ ਜਾਮਨੀ ਦੇ ਰੰਗ ਦੇ ਹੋ ਗਏ, ਉਹ ਆਪਾਂ ਨੂੰ ਫਾਸਫੋਰਸ ਦੀ ਘਾਟ ਹੈ, ਉਹਦਾ ਧਿਆਨ ਰੱਖਣਾ ਪਊਗਾ, ਤਾਂ ਫਿਰ ਆਪਾਂ 0-52-34 ਹੈ ਜਿਹੜੀ ਉਹਦੀ ਸਪਰੇਅ ਕਰ ਸਕਦੇ ਹਾਂ। ਉਹਦੇ ਵਿੱਚੋਂ ਆਪਾਂ ਨੂੰ ਪੋਟਾਸ਼ ਤੱਤ ਵੀ ਮਿਲ ਜਾਣਾ, ਪੋਟਾਸ਼ ਦੀ ਘਾਟ ਆਪਣੇ ਆਪ ਪੂਰੀ ਹੋ ਜੂਗੀ। ਨਹੀਂ ਤਾਂ ਠੰਡ ਦੇ ਵਾਸਤੇ ਤਾਂ ਫਿਰ ਸਾਰਿਆਂ ਨਾਲੋਂ ਵਧੀਆ ਜਿਹੜਾ ਆਪਣੇ ਕੋਲੇ ਸਲਫਰ ਤੱਤ ਆਉਂਦਾ ਆ ਅਤੇ 80% ਵਾਲਾ, ਉਹ 300 ਗ੍ਰਾਮ ਉਹਦੀ ਲੈ ਕੇ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ, ਜਾਂ 90% ਵਾਲਾ ਵੀ ਪਾਊਡਰ ਰੂਪ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ, ਉਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਉਹਦੇ ਨਾਲ ਜਿਹੜਾ ਠੰਡ ਦਾ ਪ੍ਰਭਾਵ ਕੁਝ ਨਾ ਕੁਝ ਜਿਹੜਾ ਘੱਟ ਜਾਂਦਾ ਅਤੇ ਬੂਟੇ ਦਾ ਜਿਹੜਾ ਵਾਧਾ ਸ਼ੁਰੂ ਹੋ ਜਾਂਦਾ। ਸੋ ਇਹਨਾਂ ਦੇ ਵਿੱਚੋਂ ਇਹ ਆਪਾਂ ਲੱਛਣ ਦੇਖ ਕੇ ਤੈਅ ਕਰਨਾ ਕਿਹੜੀ ਪ੍ਰੋਬਲਮ ਆਪਣੀ ਫਸਲ ਦੇ ਵਿੱਚ ਹੈਗੀ ਆ। ਜੇਕਰ ਠੰਡ ਵਾਲੀ ਹੋਈ ਇਕੱਲੀ ਗੱਲ ਹੈਗੀ ਆ, ਕੋਰੇ ਦੀ ਵਜ੍ਹਾ ਨਾਲ ਹੀ ਜ਼ਿਆਦਾ ਰੁਕਦਾ ਬਰਸੀਨ, ਤਾਂ ਇਹਦੇ ਨਾਲ ਜ਼ਰੂਰ ਫਾਇਦਾ ਹੋਊਗਾ। 300 ਗ੍ਰਾਮ ਚਾਹੇ 90% ਵਾਲਾ ਲੈ ਲਿਓ, ਚਾਹੇ 80% ਵਾਲਾ ਲੈ ਲਿਓ, ਇਹਦੇ ਨਾਲ ਇਹ ਸਪਰੇਅ ਹੀ ਕਰਨ ਨਾਲ ਆਪਣੀ ਗੱਲ ਬਣਦੀ ਹੈ। ਕਈ ਵਾਰੀ ਆਪਾਂ ਬਰਸੀਨ ਦੀ ਬਿਜਾਈ ਵਕਤ ਸਲਫਰ ਜਿਹੜਾ ਦਾਣੇਦਾਰ ਵਰਤ ਲੈਂਦੇ ਹਾਂ, ਉਹ ਜੇਕਰ ਵਰਤਿਆ ਤਾਂ ਵੀ ਇਹ ਘਾਟ ਆ ਸਕਦੀ ਹੈ, ਕਿਉਂਕਿ ਜਿਹੜਾ ਠੰਡ ਦੇ ਮੌਸਮ ਦੇ ਵਿੱਚ ਵਾਧਾ ਰੋਕਣਾ, ਉਹ ਆਪਾਂ ਨੂੰ ਸਪਰੇਅ ਦੇ ਨਾਲ ਜ਼ਰੂਰ ਉਹਦਾ ਫਾਇਦਾ ਹੋਊਗਾ। ਸੋ ਇਹ ਆਪਾਂ ਕਰ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।